भाई राजुवाना जी ਨੂੰ 30 ਸਾਲ ਤੋਂ ਵੱਧ ਇਹਨਾਂ ਨੂੰ ਜੇਲ੍ਹ ਵਿੱਚ ਹੋ ਗਿਆ ਹੈ ਜਿਹਦੇ ਵਿੱਚੋਂ ਪਿਛਲੇ 12-13 ਸਾਲਾਂ ਚ ਉਹ ਇਕੱਲੇ ਇੱਕ ਸੈਲ 'ਚ ਆਈਸੋਲੇਸ਼ਨ 'ਚ ਉਹਨਾਂ ਨੂੰ ਰੱਖਿਆ ਨਜ਼ਰਬੰਦ ਕੀਤਾ ਗਿਆ ਹੈ ਤੇ ਸਰਕਾਰ ਨੇ ਭਗਤ ਸਿੰਘ ਨਾਨਕ ਪਾਸ਼ਾ ਜੀ ਦੇ 550 ਸਾਲਾਂ ਪ੍ਰਕਾਸ਼ ਕਰੋ 2019 'ਚ ਸਿੱਖ ਕੌਮ ਦੇ ਨਾਲ ਵਾਅਦਾ ਕੀਤਾ ਸੀ ਤੇ ਨੋਟੀਫਿਕੇਸ਼ਨ ਕੱਢੀ ਸੀ ਕਿ ਜਿੰਨੇ ਵੀ ਬੰਦੀ ਸਿੱਖ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਤੇ ਭਾਈ ਰਾਜੂਆਨਾ ਜੀ ਦੀ ਫਾਸੀ ਨੂੰ ਉਮਰ ਕੈਚੇ ਪੱਧਰਿਆ ਜਾਊਗਾ ਅੰਨ ਬੇਨਤੀ ਕਰਦੀਆਂ ਸਾਡੇ 23 ਸਿੱਖਾਂ ਨੇ ਆਪਣੀ ਸਾਰੀ ਉਮਰ ਕੁਰਬਾਨ ਕਰਕੇ ਸਿੱਖ ਫੌਮ ਵਾਸਤੇ ਤੇ ਅੱਜ ਜਦ 15 ਤਰੀਕ ਨੂੰ ਤੁਸੀਂ ਫੈਸਲਾ ਸੁਣਾਓ ਹੱਥ ਬਨ ਕੇ ਬੇਤੀ ਹੈ ਸਾਡੇ ਸਾਰਿਆਂ ਤੋਂ ਭਾਈ ਰਾਜੂਆਨਾ ਤੇ ਬਾਕੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਏ ਜੇ ਰਾਜੀਵ ਗਾਂਧੀ ਨੇ ਕਾਤਲ ਰਿਹਾ ਹੋ ਸਕਦੇ ਨੇ ਬਿਲਕੁਸੁਮਾਨੋ ਦੇ ਰੇਟਸ ਬਲਤਕਾਰੀ ਰਿਹਾ ਹੋ ਸਕਦੇ ਨੇ ਇਹ ਕਿਉਂ ਸੈਕਟਰ ਦੇ ਨਾਲੇ ਧੜਾ ਕਿਉਂ ਕਿ ਇਕੱਲੇ ਸਿੱਖ ਕੌਮ ਦੇ ਬੰਦੀ ਸਿੱਖੀ ਰਹਿਣਾ ਨਹੀਂ ਹੋ ਸਕਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਕੁਝ ਲੰਬੇ ਸਮੇਂ ਤੋਂ ਪਾਰਲੀਮੈਂਟ ਵਿੱਚ ਵੀ ਬੰਦੀ ਸਿੱਖਾਂ ਦੇ ਰਹਿਣੇ ਦਾ ਮੁੱਦਾ ਮੇ ਲਗਾਤਾਰ ਚੱਤਦੀ ਰਹੀ ਹੈ ਅੱਜ ਮੈਂ ਆਪ ਜੀ ਦੇ ਰਾਹੀਂ ਸਮੂਹ ਸੰਗਤਾਂ ਦੀ ਭਾਵਨਾ ਦੇਸ਼ ਦੀ ਸਰਕਾਰ ਤੱਕ ਪਹੁੰਚਾਉਣਾ ਚਾਹਾਂਗੀ ਕਿ ਸੁਪਰੀਮ ਕੋਰਟ ਨੇ ਸਰਕਾਰ ਨੂੰ ਆਨਵਲੀ 15 ਤਰੀਕ ਨੂੰ ਫੈਸਲਾ ਲੈਣ ਨੂੰ ਕਿਹਾ ਹੈ ਕਿ ਭਾਈ ਰਾਜੂਵਾਨਾ ਜੀ ਦੀ ਰਿਹਾਈ ਦਾ ਫੈਸਲਾ ਕੀਤਾ ਜਾਏ ਕਿ ਉਹਨਾਂ ਨੂੰ ਸ फांसी ਦਿੱਤੀ ਜਾਏ ਜਾਂ ਉਹਨਾਂ ਦੀ ਫਾਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਿਆ ਜਾਏ ਕਿ ਸਰਕਾਰ ਨੇ ਆਪਣਾ ਪੱਖ ਪੇਸ਼ ਕਰਨਾ ਹੈ ਨਾ ਉਹਨਾਂ ਦਾ ਕੀ ਫੈਸਲਾ ਹੈ ਅੱਪਾ ਸਾਰੇ ਜਾਣਦੇ ਆ ਕਿ 1984 'ਚ ਜਿਹੋ ਜਿਹੇ ਹਾਲਾਤ ਪੰਜਾਬ ਤੇ ਸਿੱਖ ਜਿਸ ਤਰ੍ਹਾਂ ਨੌਜਵਾਨਾਂ ਨੂੰ ਚੱਕ-ਚੱਕ ਕੇ ਮਾਰਿਆ ਗਿਆ ਸੀ ਤੇ ਬਹੁਤ ਸਾਰੇ ਸਾਡੇ ਸਿੱਖ ਆਪਣਾ ਵਾਅਦਾ ਛੱਕੇ ਉਹਨਾਂ ਨੇ ਕੁਝ ਕਦਮ ਚੱਕੇ ਜਿਨ੍ਹਾਂ ਕਦਮਾਂ ਦੇ ਉਹਨਾਂ ਨੇ ਸਜ਼ਾ ਵੀ ਤੋੜੀ ਭਾਈ ਰਾਜੂ ਵਾਹਨਾ ਜੀ ਨੂੰ 30 ਸਾਲ ਤੋਂ ਵੱਧ ਇਹਨਾਂ ਨੂੰ ਜੇਲ੍ਹ ਵਿੱਚ ਹੋ ਗਿਆ ਨੇ ਜਿਹਦੇ ਵਿੱਚੋਂ ਪਿਛਲੇ 12-13 ਸਾਲਾਂ ਚ ਉਹ ਇਕੱਲੇ ਇੱਕ ਸੈਲ 'ਚ ਆਈਸੋਲੇਸ਼ਨ 'ਚ ਉਹਨਾਂ ਨੂੰ ਰੱਖਿਆ ਨਜ਼ਰਬੰਦ ਕੀਤਾ ਗਿਆ ਜਿਹੜੇ ਇਨਸਾਨ ਨੇ ਆਪਣੀ ਪੂਰੀ ਸਜ਼ਾ ਵੀ ਕੱਢ ਲਈਤੀ ਹੈ ਅੱਜ ਮੈਂ ਦੇਖਤੀ ਕਰਦੀਆਂ ਕਿ ਸਰਕਾਰ ਨੇ ਧਰੂ ਨਾਨਕ ਪਾਸ਼ਾ ਜੀ ਦੇ 550 ਸਾਲਾਂ ਪ੍ਰਕਾਸ਼ ਤੋਂ 2019 ਚ ਸਿੱਖ ਕੌਮ ਦੇ ਨਾਲ ਵਾਦਾ ਕੀਤਾ ਸੀ ਤੇ ਨੋਟੀਫਿਕੇਸ਼ਨ ਕੱਟੀ ਕੱਤੀ ਸੀ ਕਿ ਜਿੰਨੇ ਵੀ ਬੰਦੀ ਸਿੱਖ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਤੇ ਪਾਈ ਰਾਜੂਆਨਾ ਜੀ ਦੀ ਫਾਸੀ ਨੂੰ ਉਮਰ ਕੈਚੇ ਪਧਰਿਆ ਜਾਊਗਾ ਇਹ ਫੈਸਲਾ 2019 ਚ ਨੋਟੀਫਿਕੇਸ਼ਨ ਕਰਕੇ ਇੱਕ ਵੱਡਾ ਤੋਸਾ ਸਿੱਖ ਕੌਮ ਨੂੰ ਦਿੱਤਾ ਸੀ ਲੇਕਿਨ 1900 2019 ਵੀ ਨਿਕਲ ਗਈ ਤਾਂ 2025 'ਚ ਬੈਠੇ ਆਂ ਉਸ ਵਾਦੇ ਦੇ ਉੱਤੇ ਅਜ ਤਾਈਂ ਸਰਕਾਰ ਪੂਰੀ ਨਹੀਂ ਉੱਤਰੀ ਹੈ ਅੱਜ ਮੈਂ ਤੁਹਾਨੂੰ ਬੇਨਤੀ ਕਰਦੀ ਆਂ ਕਿ ਅਗਲੇ ਮਹੀਨੇ ਅਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਦਾ 350 ਸਾਲਾ ਸ਼ਹੀਦੀ ਪਰਬ ਮਨਾ ਰਹੇ ਜਿਨ੍ਹਾਂ ਨੇ ਆਪਣਾ ਸੀਸ ਕੁਰਬਾਨ ਕੁਰਬਾਨ ਕਰ ਦਿੱਤਾ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਅੱਜ ਮੈਂ ਬੇਨਤੀ ਕਰਦੀ ਆਂ 32 ਸਿੱਖਾਂ ਨੇ ਆਪਣੀ ਸਾਰੀ ਉਮਰ ਕੁਰਬਾਨ ਕਰਕੇ ਸਿੱਖ ਫਾਰਮ ਵਾਸਤੇ ਤੇ ਅੱਜ 15 ਤਰੀਕ ਨੂੰ ਤੁਸੀਂ ਫੈਸਲਾ ਸੁਣਾਓ ਹੱਥ ਬਨ ਕੇ ਬੇਨਤੀ ਹੈ ਸਾਡੇ ਸਾਰਿਆਂ ਤੋਂ ਕਿ ਪਾਗੈ 라ਜੂਆਨਾ ਤੇ ਬਾਕੀ ਬੰਦੀਸ ਇਹਨਾਂ ਨੂੰ ਰਿਹਾ ਕੀਤਾ ਜਾਏ ਜਿਨ੍ਹਾਂ ਨੇ ਆਪਣੀ ਸਜ਼ਾ ਘਟ ਲਿੱਤੀ ਹੈ 30 35 35 ਸਾਲਾਂ ਤੋਂ ਜੇਲ੍ਹ 'ਚ ਬੰਦ ਰਹੇ ਨੇ ਇਹ ਹਿਊਮਨ ਰਾਈਟਸ ਦੇ ਖਿਲਾਫ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੈ ਕਿ ਅੱਜ ਵੀ ਉਹਨਾਂ ਨੂੰ ਉਹਨਾਂ ਦੇ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਜੇ ਨਾ ਕੀਤਾ ਜਾਏ ਜੇ ਰਾਜੀਵ ਗਾਂਧੀ ਨੇ ਕਾਤਲ ਰਿਹਾ ਹੋ ਸਕਦੇ تھے ਬਿਲਕੁਸ ਬਾਨੂੰ ਨੇ ਰੇਪਿਸ ਬਲਤਕਾਰੀ ਰਿਹਾ ਹੋ ਸਕਦੇ ਨੇ ਤੇ ਕਿਉਂ ਸਿੱਖ ਕੌਮ ਦੇ ਨਾਲੇ ਧੜਾ ਕਿਉਂ ਕਿ ਇਕੱਲੇ ਸਿੱਖ ਕੌਮ ਦੇ ਬੰਦੇ ਸਿੱਖ ਹੀ ਰਿਹਾ ਨਹੀਂ ਹੋ ਸਕਦੇ ਤੁਸੀਂ ਵਾਦਾ ਕੀਤਾ ਸੀ ਆਸ ਕਰਦੀਆਂ ਕਿ 15 ਤਰੀਕ ਨੂੰ ਤੁਸੀਂ ਆਪਣੇ ਵਾਦੇ 'ਤੇ ਪੂਰੇ ਉਤਰੋਗੇ ਕਿ ਭਾਈ ਰਾਜੂ ਆਨਜੀਤ ਨੂੰ ਉਹਨਾਂ ਨੂੰ ਰਿਹਾ ਕਰੋਗੇ ਫਿਰ ਬਾਕੀ ਸਾਰੇ ਬੰਦੀ ਸਿਖਾਂ ਨੂੰ ਜਿਵੇਂ ਤੁਸੀਂ ਨੋਟੀਫਿਕੇਸ਼ਨ ਕੱਢ ਕੇ 2019 ਚ ਸਾਨੂੰ ਵਾਦਾ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਾਦਾ ਕੀਤਾ ਸੀ ਉਸ ਵਾਦੇ 'ਚ ਭਾਜਪਾ ਦੀ ਸਰਕਾਰ ਕੇਂਦਰ ਦੀ ਸਰਕਾਰ ਪੂਰੀ ਉਤਰੂਗੀ ਤੇ ਮੇਰੇ ਭਾਜਪਾ ਦੇ ਭਰਾ ਜਿਹੜੇ ਪਾਰਟੀਆਂ ਨੂੰ ਛੱਡ ਕੇ ਆ ਜਿਹੜੇ ਅੱਜ ਬੀਜੇਪੀ ਵਿੱਚ ਸ਼ਾਮਿਲ ਹੋਏ ਨੇ ਇਸ ਆਵਾਜ਼ ਨੂੰ ਆਪਣੀ ਹਾਈਟਮਾਰਟ ਪਾਈ ਉਹ ਵੀ ਜ਼ਰੂਰ ਲੈ ਕੇ ਚਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ